ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਟ੍ਰਿਪਲ ਮਰਡਰ ਮਾਮਲੇ 'ਚ ਪੰਜਾਬ ਪੁਲਿਸ ਦੀ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਫਿਰੋਜ਼ਪੁਰ ਟ੍ਰਿਪਲ ਮਰਡਰ ਮਾਮਲੇ 'ਚ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਹਾਰਾਸ਼ਟਰ ਦੇ ਸੰਭਾਜੀ ਨਗਰ ਤੋਂ ਸੱਤ ਸ਼ੂਟਰਾਂ ਸਮੇਤ ਹਮਲਾਵਰ ਗ੍ਰਿਫਤਾਰ ਕੀਤੇ ਗਏ ਨੇ। ਸੱਤ ਹਮਲਾਵਰ ਮਹਾਰਾਸ਼ਟਰ ਤੋਂ ਗ੍ਰਿਫਤਾਰ ਕੀਤੇ ਗਏ ਨੇ। ਪੁਲਿਸ ਨੇ ਸ਼ੂਟਰਾਂ ਸਣੇ ਸੱਤ ਹਮਲਾਵਰਾਂ ਨੂੰ ਗ੍ਰਿਫਤਾਰ ਕੀਤਾ ਹੈ। ਪੰਜਾਬ ਪੁਲਿਸ ਨੇ ਸੰਭਾਜੀ ਨਗਰ ਪੁਲਿਸ ਦਾ ਇਹ ਸਾਂਝਾ ਆਪਰੇਸ਼ਨ ਨਾਗਪੁਰ ਮੁੰਬਈ ਆ ਜਿਹੜਾ ਸਮਿਤੀ ਹਾਈਵੇ ਤੇ ਮੁਲਜ਼ਮਾਂ ਨੂੰ ਮੁਲਜ਼ਮ ਜਾ ਰਹੇ ਸੀ, ਜਿੱਥੋਂ ਇਹਨਾਂ ਨੇ ਗ੍ਰਿਫਤਾਰੀ ਜਿਹੜੀ ਹੈ ਇਹਨਾਂ ਦੀ ਹੋਈ ਹੈ। ਪੁਲਿਸ ਨੇ ਜਾਲ ਵਿਛਾਇਆ ਸੀ, ਛੇ ਮੁਲਜ਼ਮ ਤੇ ਡਰਾਈਵਰ ਜਿਹੜਾ ਗ੍ਰਿਫਤਾਰ ਕੀਤਾ ਹੈ। ਮਹਾਰਾਸ਼ਟਰ ਨੰਬਰ ਦੀ ਇਨੋਵਾ ਗੱਡੀ ਤੇ ਹਮਲਾਵਰ ਜਿਹੜੇ ਉਹ ਜਾ ਰਹੇ ਸੀਗੇ। ਪੰਜਾਬ ਪੁਲਿਸ ਦੇ ਹਵਾਲੇ ਇਹ ਸਾਰੇ ਦੇ ਸਾਰੇ ਮੁਲਜ਼ਮ ਕਰ ਦਿੱਤੇ ਗਏ ਨੇ। ਫਿਰੋਜ਼ਪੁਰ 'ਚ ਤਿੰਨ ਲੋਕਾਂ ਦਾ ਦੱਸ ਦਈਏ ਕਿ ਗੋਲੀਆਂ ਮਾਰ ਕੇ ਦਿਨ ਦਿਹਾੜੇ ਬੇਹੱਦ ਹੀ ਆ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਤਲ ਕੀਤਾ ਗਿਆ। ਇੱਕੋ ਹੀ ਪਰਿਵਾਰ ਦੇ ਤਿੰਨ ਜੀਆਂ ਨੂੰ ਮੌਤ ਦੇ ਘਾਟ ਜਿਹੜਾ ਹੈ ਗੁਰਦੁਆਰੇ ਦੇ ਬਾਹਰ ਉਤਾਰਿਆ ਗਿਆ ਸੀ। ਸੱਤ ਲੋਕਾਂ ਦੀ ਹੁਣ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ। ਇਸ ਮਾਮਲੇ ਤੇ ਵਧੇਰੇ ਜਾਣਕਾਰੀ ਲੈ ਲੈਂਦੇ ਹਾਂ। ਫਿਰੋਜ਼ਪੁਰ ਤੋਂ ਪੱਤਰਕਾਰ ਫੋਨ ਲਾਈਨ ਤੇ ਮੌਜੂਦ ਨੇ ਪ੍ਰਮੋਦ ਕੁਮਾਰ। ਪ੍ਰਮੋਦ, ਇਹ ਮੁੰਬਈ ਜਿਹੜੇ ਆ ਸ਼ੂਟਰ ਕੀ ਕਰਨ ਦੇ ਲਈ ਜਾ ਰਹੇ ਸੀਗੇ?
ਜਿਸ ਤਰ੍ਹਾਂ ਕਿ ਮਹਿਕ ਜੀ, ਇੱਥੋਂ ਫਿਰੋਜ਼ਪੁਰ ਤੋਂ ਕਤਲ ਕਰਨ ਤੋਂ ਬਾਅਦ ਇਹ ਉੱਥੋਂ ਭੱਜ ਗਏ ਮਹਾਰਾਸ਼ਟਰ ਵਾਲੇ ਪਾਸੇ ਔਰ ਇੰਟੈਲੀਜੈਂਸ ਨੂੰ ਇਹਨਾਂ ਦੀ ਬਿਲਕੁਲ ਇਨਪੁਟ ਸੀਗੀ ਉੱਥੇ। ਔਰ ਜਿਸ ਤਰ੍ਹਾਂ ਔਰੰਗਾਬਾਦ ਉੱਥੇ ਗਏ, ਔਰੰਗਾਬਾਦ ਦੀ ਪੁਲਿਸ ਔਰ ਜਿਹੜੀ ਇੰਟੈਲੀਜੈਂਸ ਸੀ ਫਿਰੋਜ਼ਪੁਰ ਦੀ, ਉਹਨਾਂ ਨੇ ਮਿਲ ਕੇ ਜੁਆਇੰਟ ਆਪਰੇਸ਼ਨ ਕੀਤਾ ਔਰ ਇਹਨਾਂ ਦੀ ਜਿਹੜੀ ਇਹ ਗ੍ਰਿਫਤਾਰੀ ਕੀਤੀ ਗਈ ਹੈ। ਫਿਲਹਾਲ ਜਿਹੜੇ ਸੱਤ ਦੋਸ਼ੀ ਨੇ ਉਹ ਫੜ ਲਿੱਤੇ ਗਏ ਨੇ। ਗਿਆਰਾਂ ਲੋਕਾਂ ਦੇ ਨਾਮ ਤੇ ਪਰਚਾ ਜਿਹੜਾ ਅੱਠ ਨਾਮਜ਼ਦ ਕੀਤੇ ਸੀ, ਤਿੰਨ ਅਣਪਛਾਤੇ ਸੀਗੇ, ਗਿਆਰਾਂ ਵਿੱਚੋਂ ਸੱਤ ਜਿਹੜੇ ਆ ਮੁਜਰਮ ਉਹ ਗ੍ਰਿਫਤਾਰ ਕਰ ਲਿੱਤੇ ਗਏ ਹੈ।
ਹੂੰ
ਫਿਲਹਾਲ ਇਹ ਔਰੰਗਾਬਾਦ ਹੈ ਔਰ ਪੰਜਾਬ ਦੀ ਜਿਹੜੀ ਪੁਲਿਸ ਹੈ ਉਹ ਉੱਥੇ ਰਵਾਨਾ ਹੋ ਚੁੱਕੀ ਹੈ। ਉਮੀਦ ਹੈ ਕਿ ਜਲਦੀ ਉਹਨਾਂ ਨੂੰ ਫਿਰੋਜ਼ਪੁਰ ਲਿਆਂਦਾ ਜਾਏਗਾ। ਜੀ ਮਹਿਕ।
ਪ੍ਰਮੋਦ, ਇਹ ਕੋਈ ਪੁਰਾਣੀ ਰੰਜਿਸ਼ ਸੀਗੀ ਇਹਨਾਂ ਦੀ?
ਜੀ ਮਹਿਕ, ਬਿਲਕੁਲ ਇਹਨਾਂ ਦੀ ਪਹਿਲੇ ਪੁਰਾਣੀ ਰੰਜਿਸ਼ ਕਾਫੀ ਦੇਰ ਤੋਂ ਚੱਲੀ ਆ ਰਹੀ ਹੈ। ਪਹਿਲਾਂ ਵੀ ਜਿਸ ਤਰ੍ਹਾਂ ਕਿ ਲੜਕੇ ਦੀ ਮਾਂ ਨੇ, ਦਿਲਦੀਪ ਦੀ ਮਾਂ ਨੇ ਪਹਿਲਾਂ ਹੀ ਕਹਿ ਚੁੱਕੇ ਸੀ ਕਿ ਇਹਨਾਂ ਨੂੰ ਦੋ ਵਾਰੀ ਪਹਿਲਾਂ ਵੀ ਹਮਲਾ ਹੋਇਆ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉਹ ਕਾਮਯਾਬ ਨਹੀਂ ਹੋਏ ਔਰ ਪੁਰਾਣੀ ਰੰਜਿਸ਼ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਸੀਗੀ, ਜਿੰਦਾ ਕਿ ਉਹਨਾਂ ਨੇ ਬਾਅਦ ਦੇ ਵਿੱਚੋਂ ਚਾਰ ਦਿਨ ਪਹਿਲਾਂ ਉਹਨਾਂ ਨੂੰ ਅੰਜਾਮ ਦਿੱਤਾ ਔਰ ਜਿਹਦੇ ਵਿੱਚ ਤਿੰਨ ਕਤਲ ਜਿਹੜੇ ਹੋ ਚੁੱਕੇ ਸੀ, ਦੋ ਗੰਭੀਰ ਜ਼ਖਮੀ ਹੋ ਗਏ।
ਠੀਕ ਹੈ ਪ੍ਰਮੋਦ, ਸੱਤ ਸ਼ੂਟਰ ਦੱਸੇ ਜਾ ਰਹੇ ਨੇ ਗ੍ਰਿਫਤਾਰ, ਸੱਤ ਮੁਲਜ਼ਮ ਦੱਸੇ ਜਾ ਰਹੇ ਨੇ ਗ੍ਰਿਫਤਾਰ ਕੀਤੇ, ਇਹਨਾਂ ਦੇ ਵਿੱਚੋਂ ਸ਼ੂਟਰ ਕਿੰਨੇ ਨੇ ਟੋਟਲ?
ਇਹਨਾਂ ਵਿੱਚੋਂ ਜੀ ਫਿਲਹਾਲ ਜਿਹੜੇ ਸੱਤ ਸ਼ੂਟਰ ਨੇ ਜੀ, ਇੱਕ ਡਰਾਈਵਰ ਦੱਸਿਆ ਜਾ ਰਿਹਾ ਜਾ ਰਿਹਾ ਹੈਗਾ, ਬਾਕੀ ਜਿਹੜੇ ਹੈ ਮੌਕੇ ਤੇ ਜਿਹੜੇ ਮੌਜੂਦ ਦੱਸੇ ਜਾ ਰਹੇ ਉਹਦੀ ਮਾਂ ਵੱਲੋਂ ਨੌ ਲੋਕ ਸੀਗੇ ਜਿਹੜੇ ਕਿ ਇਹ ਮੌਕੇ ਤੇ ਮੌਜੂਦ ਸੀਗੇ, ਜਿਨ੍ਹਾਂ ਦੀ ਅੱਠ ਚ ਵਿੱਚੋਂ ਪਹਿਚਾਣ ਕਰ ਲਿੱਤੀ ਗਈ ਸੀ।
ਹੂੰ
ਜੀ ਮੈਂ
ਬਹੁਤ ਵੱਡੀ ਸਫਲਤਾ ਜਿਹੜੀ ਆ ਉਹ ਪੰਜਾਬ ਪੁਲਿਸ ਦੀ ਮੰਨੀ ਜਾ ਰਹੀ ਹੈ। ਆ ਪੁਲਿਸ ਦੇ ਹਵਾਲੇ ਤੇ ਮੁਲਜ਼ਮ ਕਰ ਦਿੱਤੇ ਨੇ, ਪਰ ਕਦੋਂ ਤੱਕ ਇਹ ਪੰਜਾਬ ਵਾਪਸ ਪੁਲਿਸ ਇਹਨਾਂ ਨੂੰ ਲੈ ਕੇ ਆਏਗੀ ਮੁਲਜ਼ਮਾਂ ਨੂੰ?
ਜੀ ਜੀ ਮੈਂ ਕਿ ਫਿਰੋਜ਼ਪੁਰ ਤੋਂ ਜਿਹੜੀ ਪੁਲਿਸ ਹੈ ਉਹ ਰਵਾਨਾ ਹੋ ਚੁੱਕੀ ਹੈ ਔਰ ਜਲਦ ਹੀ ਇਹਨਾਂ ਨੂੰ ਫਿਰੋਜ਼ਪੁਰ ਲਿਆਂਦਾ ਜਾਏਗਾ, ਕਿਉਂਕਿ ਫਿਰੋਜ਼ਪੁਰ ਦੀ ਜਿਹੜੀ ਇੰਟੈਲੀਜੈਂਸ ਔਰ ਜਿਹੜੀ ਔਰੰਗਾਬਾਦ ਮਹਾਰਾਸ਼ਟਰ ਦੀ ਜਿਹੜੀ ਇੰਟੈਲੀਜੈਂਸ ਹੈ ਉਹ ਇਕੱਠੇ ਜੁਆਇੰਟ ਆਪਰੇਸ਼ਨ ਦੇ ਦੌਰਾਨ ਹੀ ਜਿਹੜੀ ਹੈ ਉਹ ਕਰ ਰਹੇ ਸੀਗੇ ਔਰ ਉਸੇ ਦੌਰਾਨ ਇਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਪਾਈ ਗਈ ਹੈ।
ਹੂੰ
ਜੀ।
ਬਹੁਤ ਧੰਨਵਾਦ ਪ੍ਰਮੋਦ।
ਸੋ ਦੱਸ ਦਈਏ ਕਿ ਬੀਤੇ ਦਿਨ ਜਿਹੜਾ ਹੈ ਫਿਰੋਜ਼ਪੁਰ ਦੇ ਵਿੱਚ ਟ੍ਰਿਪਲ ਮਰਡਰ ਨੂੰ ਅੰਜਾਮ ਦਿੱਤਾ ਗਿਆ ਸੀ। ਗੁਰਦੁਆਰਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਜਿਹੜਾ ਦਿਨ ਦਿਹਾੜੇ ਇੱਕੋ ਹੀ ਪਰਿਵਾਰ ਦੇ ਤਿੰਨ ਜੀਆਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਔਰ ਅੱਜ ਇਸੇ ਮਾਮਲੇ ਦੇ ਵਿੱਚ ਫਿਰੋਜ਼ਪੁਰ ਪੁਲਿਸ ਦੀ ਵੱਡੀ ਸਫਲਤਾ ਹੱਥ ਲੱਗੀ ਹੈ। ਸੱਤ ਦੇ ਸੱਤ ਜਿਹੜੇ ਮੁਲਜ਼ਮ ਨੇ, ਉਹ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ।